ਵਾਸੀਆਂ ਨੂੰ ਇਹ ਬੇਨਤੀ ਹੈ ਕਿ ਜੋ ਕਿ ਬੱਚੇ ਦਾ ਵੀ ਧਿਆਨ ਰੱਖਣ ਤੇ ਜੋ ਡੰਗਰ ਪਸ਼ੂ ਵਾਲਿਆਂ ਨੂੰ।
ਹਾਂਜੀ, ਇਹ ਜਿਹੜੇ ਵੀਰ ਵੀਡੀਓ ਦੇਖ ਰਹੇ ਨੇ, ਇਹ ਪਿੰਡ ਲੰਗਦੀ ਹੈ, ਜਿੱਥੇ ਆ ਦੇਖੋ ਇੱਕ ਚੀਤਾ ਆ ਕੇ ਕੁੱਤੇ ਨੂੰ ਪੈ ਜਾਂਦਾ ਭੱਜ ਕੇ। ਹਾਂਜੀ, ਇਹ ਜਿਹੜੀ ਵੀਡੀਓ ਤੁਸੀਂ ਹੁਣ ਦੇਖ ਰਹੇ ਹੋ ਸਕਰੀਨ ਤੇ, ਇਹ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਜਿਹੜੀਆਂ ਨੇ ਗੁਰਦੁਆਰਿਆਂ ਦੇ ਵਿੱਚ ਹੋ ਰਹੀਆਂ ਨੇ। ਜੋ ਪਟਿਆਲੇ ਦਾ ਇਲਾਕਾ ਹੈ, ਚਾਹੇ ਪਿੰਡ ਲੰਗ ਹੈ, ਬਾਰਨ ਹੈ, ਸੋਹਨਾ ਹੈ ਜਾਂ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ, ਕਿਉਂਕਿ ਇਹ ਪਿੰਡ ਲੰਗ ਦੇ ਵਿੱਚ ਜਿਹੜੀ ਘਟਨਾ ਘਟੀ, ਪਿੰਡ ਲੰਗ ਦੇ ਬਾਹਰ ਬਾਹਰ ਜੋ ਘਰ ਹੈ, ਉੱਥੇ ਤੇਂਦੂਏ ਨੇ, ਚੀਤੇ ਨੇ ਜੋ ਹਮਲਾ ਕਰਕੇ ਕੁੱਤੇ 'ਤੇ ਜਾਂ ਗਾਂ ਦੇ ਬੱਚੇ ਦਾ ਜਿਹੜਾ ਕੰਨ ਖਾ ਗਿਆ ਜਾਂ ਕੁੱਤਿਆਂ 'ਤੇ ਕਈ ਜਗ੍ਹਾ 'ਤੇ ਹਮਲਾ ਕੀਤਾ ਗਿਆ। ਇਹ ਵੀਡੀਓ ਜਿਹੜੀਆਂ ਨੇ ਰੋਜ਼ ਨਿਤ ਦੇਖਣ ਨੂੰ ਜਿਹੜੀਆਂ ਨੇ, ਅੱਜ ਤਕਰੀਬਨ ਚਾਰ ਪੰਜ ਦਿਨ ਹੋ ਗਏ, ਰੋਜ਼ ਨਿੱਤ ਨਵੀਆਂ ਜਿਹੜੀਆਂ ਵੀਡੀਓ ਨੇ ਸੋਸ਼ਲ ਮੀਡੀਆ 'ਤੇ ਚੈਨਲਾਂ ਦੇ ਦੁਆਰਾ, ਵੱਡੇ ਵੱਡੇ ਜਗਬਾਣੀ ਜਾਂ ਹੋਰ ਚੈਨਲ ਨੇ ਜਿਹੜੇ ਜੰਗਲ ਵਿਭਾਗ ਦੇ ਚੈਨਲ ਨੇ, ਉਹਨਾਂ 'ਤੇ ਵੀ ਵੀਡੀਓ ਜਿਹੜੀਆਂ ਨੇ ਆ ਰਹੀਆਂ ਨੇ। ਸੋ ਉਸ ਤੇਂਦੂਏ ਨੇ ਇੰਨਾ ਕਹਿਰ ਜਿਹੜਾ ਆਤੰਕ ਮਚਾਤਾ ਹੈ, ਲੋਕਾਂ ਨੂੰ ਕਹਿੰਦੇ ਡਰ ਇੰਨਾ ਪੈਦਾ ਹੋ ਗਿਆ ਕਿ ਗੁਰੂ ਘਰ 'ਚ ਬਾਬਾ ਜੈ ਸਿੰਘ ਜੀ ਖਲਕਟ ਬਾਰਨ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਹੋਈ ਹੈ, ਹੋਰ ਪਿੰਡਾਂ 'ਚ ਅਨਾਉਂਸਮੈਂਟਾਂ ਹੋ ਰਹੀਆਂ ਹਨ ਕਿ ਭਾਈ ਜੇ ਸ਼ਾਮ ਸਵੇਰੇ ਗੁਰਦੁਆਰੇ ਵੀ ਜਾਣਾ ਤਾਂ ਮੱਥਾ ਟੇਕ ਕੇ ਟਾਈਮ ਦੇ ਨਾਲ ਆਪਣੇ ਘਰਾਂ ਨੂੰ ਚਲੇ ਜਾਓ, ਕਿ ਕਿਤੇ ਕੋਈ ਕਿਸੇ 'ਤੇ ਹਮਲਾ ਨਾ ਹੋ ਜਾਵੇ, ਕਿਸੇ ਦਾ ਜਾਨੀ ਅਤੇ ਮਾਲੀ ਨੁਕਸਾਨ ਜਿਹੜਾ ਹੈ ਉਹ ਨਾ ਹੋ ਜਾਵੇ। ਸੋ ਇਹ ਕਈ ਦਿਨਾਂ ਦਾ ਜਿਹੜਾ ਕਹਿਰ ਹੈ, ਪਤਾ ਨਹੀਂ ਕਿੱਥੋਂ, ਕਈ ਕਹਿੰਦੇ ਨੇ ਵੀਡੀਓ 'ਚ ਸੁਣਿਆ ਕਿ ਬਰਸਾਤਾਂ ਕਰਕੇ ਇੱਧਰੋਂ ਪਹਾੜਾਂ ਕੰਨੀਓ ਇਹ ਜਿਹੜਾ ਚੀਤਾ ਆਇਆ, ਜਾਂ ਕੋਈ ਕਈ ਕਾਰਨ ਹੋ ਸਕਦੇ ਨੇ ਵੀ ਜੰਗਲ 'ਚ ਜਾਂ ਕਿੱਥੋਂ ਆਇਆ, ਜਾਂ ਜੂਹ 'ਚੋਂ ਆਇਆ ਜਾਂ ਕਿੱਥੋਂ ਆਇਆ, ਜਿੱਥੋਂ ਵੀ ਆਇਆ। ਸੋ ਸਰਕਾਰ ਇਹਨੂੰ ਛੇਤੀ ਤੋਂ ਛੇਤੀ ਫੜਨ ਦੀ ਕੋਸ਼ਿਸ਼ ਕਰੇ ਅਧਿਕਾਰੀਆਂ ਨੂੰ ਲਾ ਕੇ, ਕਿਉਂਕਿ ਇਹ ਜਿਹੜਾ ਡਰ ਦਾ ਮਾਹੌਲ ਪਿੰਡਾਂ ਦੇ ਵਿੱਚ ਹੁਣ ਬਣ ਗਿਆ, ਘਰਾਂ 'ਚ, ਪਰਿਵਾਰਾਂ 'ਚ ਕੋਈ ਵੀ ਸੁਰੱਖਿਅਤ ਨਹੀਂ, ਚਾਹੇ ਉਹ ਇਨਸਾਨ ਹੈ ਚਾਹੇ ਉਹ ਜਾਨਵਰ ਹੈ, ਕਿਉਂਕਿ ਜਦੋਂ ਝਪਟ ਮਾਰਦਾ ਇੱਕੋ ਦਮ ਇਹ ਫਿਰ ਬੰਦੇ ਨੂੰ ਸਿੱਟ ਲੈਂਦਾ।
ਸੋ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਜ਼ਿਆਦਾ ਹੋਣ ਦਾ ਡਰ ਹੈ। ਸੋ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਕਿਸੇ ਹੋਰ ਦਾ ਕੋਈ ਨੁਕਸਾਨ ਨਾ ਹੋਵੇ ਤੇ ਜਿਨ੍ਹਾਂ ਨੂੰ ਨੇ ਅੱਜ ਤੱਕ ਨਹੀਂ ਪਤਾ ਉਹ ਵੀ ਪਤਾ ਲੱਗ ਜਾਵੇ, ਸੁਚੇਤ ਹੋ ਜਾਣ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋ ਵੀਡੀਓ ਘਰ ਘਰ ਤੱਕ ਤੁਹਾਡਾ ਫਰਜ਼ ਹੈ। ਹੋਰ ਆਪਾਂ ਚੀਜ਼ਾਂ ਬੜੀਆਂ ਸ਼ੇਅਰ ਕਰਦੇ ਹਾਂ, ਇਹੋ ਜਿਹੀ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਸ਼ੇਅਰ ਕਰਿਆ ਕਰੋ, ਜਿਹੜੀ ਕਿਸੇ ਦੇ ਹੱਕ ਵਿੱਚ, ਕਿਸੇ ਦੀ ਰੱਖਿਆ ਵਾਸਤੇ, ਕਿਸੇ ਦੇ ਫਾਇਦੇ ਵਾਸਤੇ। ਸੋ ਇਹੋ ਜਿਹੀ ਵੀਡੀਓ ਜ਼ਰੂਰ ਅੱਗੇ ਬੇਨਤੀ ਪਹੁੰਚਾਉਣ ਦੀ ਕਿਰਪਾਲਤਾ ਕਰਿਓ। ਜਿਹੜੇ ਪਟਿਆਲੇ ਦੇ ਇਲਾਕੇ ਦੇ ਲੋਕ ਨੇ ਉਹ ਆਪਣੇ WhatsApp ਗਰੁੱਪਾਂ, Facebook ਗਰੁੱਪਾਂ ਦੇ ਵਿੱਚ ਜ਼ਰੂਰ ਇਹ ਵੀਡੀਓ ਅੱਗੇ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।